ਸਭ ਤੋਂ ਪਹਿਲਾਂ ਮੇਰੇ ਵੱਲੋਂ ਪ੍ਰੇਜ਼ the Lord, ਸਾਨੂੰ ਜੈ ਮਸੀਹ ਕੀ। ਸੋ ਸਾਡੇ ਨਾਲ ਖੁਦਾਵੰਦ ਦੇ ਦਾਸ ਪਾਸਟਰ ਅਮਨ ਸੁਲੇਮਾਨ ਜੀ। ਸੋ ਅਸੀਂ ਪਵਿੱਤਰ ਆਤਮਾ ਚਰਚ, ਪਿੰਡ ਧਾਂਦਰਾ, ਜ਼ਿਲ੍ਹਾ ਸੰਗਰੂਰ ਦੀ ਚਰਚ ਵਿੱਚੋਂ ਗੱਲ ਕਰ ਰਹੇ ਹਾਂ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੋਂ ਚਾਰ ਮੰਥ ਪਹਿਲਾਂ ਇਸ ਚਰਚ ਉੱਤੇ ਵਿਰੋਧੀਆਂ ਵੱਲੋਂ ਅਟੈਕ ਕੀਤਾ ਗਿਆ, ਜਿਸ ਅਟੈਕ ਵਿੱਚ ਬਹੁਤ ਜ਼ਿਆਦਾ ਮਾਰਕੁੱਟ ਹੋਈ ਔਰ ਵਿਰੋਧੀਆਂ ਨੇ ਕਲੀਸਿਆ ਉੱਤੇ ਰੌਡਸ ਨਾਲ ਹਮਲਾ ਕੀਤਾ। ਸੋ ਉਸ ਤੋਂ ਬਾਅਦ ਅਸੀਂ ਖੁਦਾਵੰਦ ਅੱਗੇ ਪ੍ਰਾਰਥਨਾ ਕੀਤੀ ਕਿ ਖੁਦਾਵੰਦ, ਸਾਡੇ ਲਈ ਕੋਈ ਡਿਵਾਈਨ ਹੈਲਪਰ ਨੂੰ ਭੇਜ ਕਿ ਜਿਸ ਜਿਸ ਨਾਲ ਸਾਡੀ ਚਰਚ ਓਪਨ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਅਟੈਕ ਕਾਰਨ ਸਾਡੀ ਚਰਚ ਚਾਰ ਮੰਥ ਤੋਂ ਬਿਲਕੁਲ ਬੰਦ ਪਈ ਸੀ, ਕਲੋਜ਼ ਸੀ, ਉਸ ਤੋਂ ਬਾਅਦ ਖੁਦਾ ਨੇ ਸਾਡੇ ਉੱਤੇ ਕਿਰਪਾ ਕੀਤੀ ਔਰ ਖੁਦਾਵੰਦ ਨੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨਾਲ ਸਾਡੀ ਮੁਲਾਕਾਤ ਕਰਵਾਈ ਔਰ ਸਾਡੀ ਉਹਨਾਂ ਨਾਲ ਮੀਟਿੰਗ ਹੋਈ, ਜਿਸ ਮੀਟਿੰਗ ਵਿੱਚ ਉਹਨਾਂ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਤੁਹਾਡੀ ਚਰਚ ਜ਼ਰੂਰ ਓਪਨ ਹੋਏਗੀ। ਔਰ ਜਤਿੰਦਰ ਮਸੀਹ ਗੌਰਵ ਜੀ ਨੇ ਸਾਨੂੰ ਹਾਈ ਕੋਰਟ ਤੋਂ ਆਰਡਰ ਪ੍ਰੋਵਾਈਡ ਕੀਤੇ ਔਰ ਉਸ ਤੋਂ ਬਾਅਦ ਸਾਡੀ ਐਸਐਸਪੀ ਸਰ ਨਾਲ ਮੀਟਿੰਗ ਹੋਈ। ਐਸਐਸਪੀ ਸਰ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਸਾਡੀ ਜੋ ਮੀਟਿੰਗ ਹੋਈ, ਉਸ ਤੋਂ ਬਾਅਦ ਸਾਡੀ ਚਰਚ ਓਪਨ ਹੋਈ। ਅੱਜ ਖੁਦਾਵੰਦ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਚਰਚ ਓਪਨ ਹੋ ਚੁੱਕੀ ਹੈ। ਅੱਜ ਕੋਈ ਵਿਰੋਧ ਨਹੀਂ ਹੈ, ਸ਼ਾਂਤੀਮਈ ਤਰੀਕੇ ਨਾਲ ਖੁਦਾਵੰਦ ਦੀ ਚਰਚ ਲੱਗ ਰਹੀ ਹੈ, ਲੋਕ ਬਚਾਏ ਜਾ ਰਹੇ ਹੈ, ਲੋਕ ਸ਼ਿਫਾ ਪਾ ਕੇ ਇਸ ਹਜ਼ੂਰੀ ਵਿੱਚ ਜਾ ਰਹੇ ਹੈ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਤਿੰਦਰ ਮਸੀਹ ਗੌਰਵ ਜੀ ਦਾ ਵੀ ਬਹੁਤ ਬਹੁਤ thanks ਕਰਦਾ।
Hallelujah, hallelujah,
hallelujah, hallelujah.
सबको जय मसीह की। खुदा आपको ब्लेस करे। God bless.
ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you. ਪਰਮੇਸ਼ਰ ਚ ਅੜੇ ਰਹੋ, ਖੜੇ ਰਹੋ, ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਪ੍ਰਚਾਰ ਕਰਦੇ ਰਹੋ। God bless you.